ਕਰਿਆ ਆਂਦੀ ਪੀ ਸਿਰਾਤ ਨੂੰ 8:30 ਵਜੇ ਮੇਰੇ ਘਰ ਵਾਲਿਆਂ ਨੇ ਆ ਕੇ ਪਿੱਛੋ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਉਸ ਦੇ ਘਰ ਦੇ ਵਿੱਚ ਕੁੱਟਾਈ ਕਰਕੇ ਇਹਨੂੰ ਮਾਰ ਕੁੱਟਾਈ ਕਰਕੇ ਚਲਾ ਜਾਂਦਾ ਬੜੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਇੱਕ ਅੰਨਾਂ ਦੀ ਬਜ਼ੁਰਗ ਮਾਤਾ ਔਰ ਇਹ ਬੜਾ ਇੱਕ ਦਹਿਸ਼ਤ ਦੇ ਮਾਹੌਲ 'ਚ ਜੀ ਰਹੀ ਸੀ ਔਰ ਪਤੀ ਸੈਕਸ਼ੂਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਦਾ ਨਾਮ ਨੇਹਾ ਮੈਂ ਲੋਗਰ ਕਟੜਾ ਦੁੱਲੋ ਚਾਹ ਵਾਲੀ ਗਲੀ ਕੀ ਗੱਲ ਕੋਈ ਹੈ ਮੈਂ ਕੱਲ ਆਪਣੇ ਕੰਮ ਤੇ ਕਰ ਆਂਦੀ ਸੀ ਰਾਤ ਨੂੰ 8:30 ਵਜੇ ਮੇਰੇ ਘਰ ਵਾਲਿਆਂ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਕਿੰਨੀ ਦੇਰ ਹੋ ਗਈ ਵਿਆਹ ਕਰਾਏ ਨੇ ਮੈਨੂੰ ਮੈਨੂੰ 7 ਸਾਲ ਹੋ ਗਏ ਮੇਰੇ ਤਿੰਨ ਬੱਚੇ ਨੇ ਦੋ ਬੇਟੀਆਂ ਇੱਕ ਬੇਟਾ ਅੱਛਾ ਤੁਹੋਂ ਕਿੱਥੇ ਰਹਿ ਰਹੇ ਹੋ ਹੁਣ ਮੈਂ 2 ਸਾਲ ਤੋਂ ਆਪਣੀ ਮੰਮਾ ਕੋਲ ਰਹਿੰਦੀ ਤਹੀਂ ਤਲਾਕ ਲੀਤਾ ਸੀ ਹਾਂਜੀ ਕੋਰਚ ਕੇਸ ਚੱਲਦਾ ਪਿਆ ਅੱਛਾ ਤਲਾਕ ਦਾ ਕੋਰਚ ਕੇਸ ਲੱਗਾ ਹੋਇਆ ਤੇ ਤਾਂ ਵੀ ਇਹ ਹਾਂਜੀ ਇਹ ਇੱਕ ਵਾਰੀ ਨਹੀਂ ਹੋਇਆ 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਐਲੀਗੇਸ਼ਨ ਲਾਉਂਦੇ ਨੇ ਕੀ ਐਲੀਗੇਸ਼ਨ ਲਾਉਂਗੇ ਕੱਢੋ ਕਿੰਨਾਂ ਆਂ ਦੇ ਮੁੰਡੇ ਨਾ ਫਸੀ ਪਈ ਐ ਕੀ ਐਲੀਗੇਸ਼ਨ ਕੇ ਅੰਦਰ ਮੇਤੇ ਗਲਤ ਐਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉੱਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਐ ਆਪ ਲੋਕ ਕੀ ਗਿੰਦੇ ਜਿਹਰੇ ਮੈਨੂੰ ਫਸਾ ਰਹੇ ਨੇ ਉਹ ਕਿ ਕਿਤਾ ਹੋਇਆ ਬਚਿਤ ਹਾਂਜੀ ਉਹ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਇਹ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤ ਨੂੰ ਹੱਥ ਪਾਇਆ ਉਹਦੀ ਜੋ ਸਜ਼ਾ ਬੰਦੀ ਉਹਨੂੰ ਦਿੱਤੀ ਜਾਵੇ ਨਹੀਂ ਕੁੱਝ ਕਰਕੇ ਫਿਰ ਅਗਲਾ ਕੀ ਚੱਪਾ ਮੈਂ ਫਿਰ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਜਾਵਾਂਗੀ ਨਹੀਂ ਕੁੱਝ ਨਹੀਂ ਸਮਾਇਗਾਦੀ ਵੀ ਫਿਰ ਸਿੱਧੀ ਸਾਹਿਬ ਦੇ ਪੇਸ਼ ਹੋਵਾਂਗੇ ਤੇ ਫਿਰ ਕੀ ਕਰੋਗੇ ਫੇ ਮੇਰੇ ਕੋ ਆਹੀ ਹੈ ਕਿ ਮੈਂ ਕੁਝ ਖਾ ਕੇ ਮਰ ਜਾਣਾ ਫਿਰ ਸਾਰੇ ਜ਼ਿੰਮੇਵਾਰ ਹੋਣਗੇ ਪੁਲਿਸ ਵਾਲੇ ਹਸਬੰਦ ਦਾ ਕੀ ਨਾਮ ਹੈ ਕਿ ਤੁਹਾਨੂੰ ਮੰਗਤ ਰਾਮ ਕੋਟ ਖਾਲਸਾ ਸੁਨਦਰ ਨਗਰ ਬ੍ਰਿਜਮਨ ਸੂਰੀ ਸ਼ਿਵ ਸਨਾਟਕ ਸਾਲੀ ਪ੍ਰੈਜ਼ੀਡੈਂਟ ਇਹ ਬਿਟ ਗਿਆ ਕਰੀਬ ਡੇਢ ਸਾਲ ਪਹਿਲੇ ਸਾਡੇ ਕੋਲ ਆਈ ਸੀ ਪਤੀ ਪਤਨੀ ਦਾ ਆਪਸ ਵਿੱਚ ਝਗੜਾ ਸੀ ਮਾਇਕੇ ਚ ਰਹਿ ਰਹੀ ਹੈ ਔਰ ਇਹਦਾ ਜੋ ਇੱਕ આરોਪ ਸੀ ਕਿ ਇਹਦਾ ਪਤੀ बार-बार ਆ ਕੇ ਇਹਨੂੰ ਇਸ ਦੇ ਘਰ ਦੇ ਵਿੱਚ ਕੁੱਟਾਈ ਕਰਕੇ ਇਹਨੂੰ ਮਾਰਕੁੱਟਾਈ ਕਰਕੇ ਚਲਾ ਜਾਂਦਾ ਬੜੀ دہشت ਦੇ ਮਾਹੌਲ ਦੇ ਵਿੱਚ ਇੱਕ ਅੰਨਾਂ ਦੀ ਬਜ਼ੁਰਗ ਮਾਤਾ ਔਰ ਇਹ ਬੜਾ ਇੱਕ دہشت ਦੇ ਮਾਹੌਲ ਚ ਜੀ ਰਹੇ ਸੀ ਔਰ ਪਤੀ ਸੈਕਸ਼ੂਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ ਚ ਭੇਜਿਆ ਕਿ ਚਲੋ ਬੇਟੀ ਹੈ ਇਹਦਾ ਮੁਕਮਕਾ ਹੋ ਜਾਏ ਮਾਇਕੇ ਵਾਲੇ ਆਪਣੀ ਗੱਲ ਕਰਦੇ ਨੇ ਸਸਰਾਲ ਵਾਲੇ ਤੇ આરોਪ ਲਗਾਉਂਦੇ ਰੇ ਮੈਂ ਸਮਝਦਾ ਕਿ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ ਜਿਹੜਾ ਅਪਰਾਧ ਹੋਇਆ ਉਹ ਕੱਲ ਹੋਇਆ ਹੈ ਕ੍ਰਾਈਮ ਜਿਹੜਾ ਹੋਇਆ ਉਹ ਕੱਲ ਹੋਇਆ ਜਿਹੜਾ ਕਿਸੇ ਵੀ ਬਹਿਸ ਦਾ ਮਹਤਾਜ ਨਹੀਂ ਹੈ ਲੜਕੀ ਆਪਣੇ ਘਰ ਜਾ ਰਹੀ ਹੈ ਰਸਤੇ 'ਚ ਉਹਨੂੰ ਰੋਕਿਆ ਜਾਂਦਾ ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ ਉਸ ਦੀ ਛਾਤੀ ਪਕੜ ਲਈ ਜਾਂਦੀ ਹੈ ਉਸ ਨੂੰ ਮਾਰਿਆ ਜਾਂਦਾ ਕਿਸਨ ਮਾਰ ਕੇ ਨੱਕ ਦੀ ਹੱਡੀ ਹੁਣ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ ਅੰਡਰ ਅਬਜ਼ਰਵੇਸ਼ਨ ਹੈ ਇਹਦਾ ਐਕਸ-ਰੇ ਰਿਪੋਰਟ ਆ ਜਾਏਗੀ ਲੇਕਿਨ ਸਭ ਤੋਂ ਪਹਿਲੇ ਮੈਂ ਤੇ ਇਹ ਕਹਿਣਾ ਚਾਹਵਾਂਗਾ ਕਿ ਜੇ 323 ਮਾਰਕਟਾਈਜ਼ ਦੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ ਇੱਕ ਔਰਤ ਦੀ ਬੇਇੱਜ਼ਤੀ ਕਰਨਾ ਸੈਕਸ਼ੂਅਲ ਹਰਾਸਮੈਂਟ ਕਰਨਾ ਇਹਦੀਆਂ ਜਿਹੜੀਆਂ ਧਾਰਾ ਬੰਦੀਆਂ ਨੇ ਉਹੀਮੀ ਇਮੀਡੀਏਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ ਚੇਤਾਵਨੀ ਦੇ ਰਿਹਾ ਕਿ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ ਨਹੀਂ ਤਾਂ ਸ਼ਿਵਸਾਰਾ ਟਕਸਾਲੀ ਸੜਕਾਂ ਤੇ ਆਏਗੀ ਕਿਉਂ ਕਿ ਇਹ ਬਿਲਕੁਲ ਨਿਸੈਨ ਯੋਗ ਕਿ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ ਘਸੁੰਨ ਮਾਰ ਕੇ ਉਹਦੀ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ ਉਹਦਾ ਟਾਪ ਲੀਰੋ ਲੀਰ ਕਰ ਦਿੱਤਾ ਜਾਏ ਇੱਕ ਕਿਤੇ ਵੀ ਸਿਆ ਨਹੀਂ ਜਾ ਸਕਦਾ ਔਰ ਮੈਂ ਤੁਹਾਨੂੰ ਦੱਸਦਾ ਮੈਂ ਕਿ ਜੋ ਸਾਡਾ ਕਾਨੂੰਨ ਕਹਿੰਦਾ ਹੈ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤੇ ਉਹ ਵੀ ਰੇਪ ਇਹ ਮੰਨਿਆ ਜਾਂਦਾ ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੀ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਕਿਸੇ ਲੜਕੀ ਨੂੰ ਬੇਇੱਜ਼ਤ ਕਰ ਰਿਹਾ ਹੈ ਇਹ ਮੰਗ ਲਈ ਕੁੜੀ ਦਾ ਜਿਹੜਾ ਹੈ ਇੱਕ ਲੜਕੀਆ ਨੀਹਾ ਨਾਮ ਦੀ ਏ ਕੋੜ ਖਾਲਸਾ ਜਿਹਾ ਵਿਆਹੀ ਹੋਈ ਆ 7 ਸਾਲ ਤੋਂ ਦੋ ਸਾਲੇ ਦੇ ਜਿਹੜੇ ਘਰ ਵਾਲੇ ਨਾਲ ਅਣਬਨ ਹੋਈ ਹੈ ਮਤਲਬ ਇਹਨਾਂ ਦਾ ਕੋਰਚ ਕੇਸ ਚੱਲ ਰਿਹਾ ਇਸ ਦੇ ਤਿੰਨ ਬੱਚੇ ਆ ਨਾ ਦੋ ਲੜਕੀਆਂ ਇੱਕ ਲੜਕਾ ਹੈ ਛੋਟੇ ਛੋਟੇ ਬੱਚੇ ਤੇ ਨਹੀਂ ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਬੱਟਮਾਰ ਕਰਕੇ ਗਿਆ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜੇ ਰਿਜ਼ਲਟ ਆਇਆ ਤਾਂ ਕਾਰਵਾਈ ਇਹ ਪੀ ਆਵਾਂ ਸਰ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸਕੂਲ ਬਾੜੇ ਜਾਂਦੇ ਸਾਰਾ ਕੁਝ ਆ ਕੇ ਵਿਆਹ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ ਹੈ ਇਹ ਉਹ ਕਾਰਵਾਈ ਕਰਾਂਗੇ ਬਾਕੀ ਗੱਲ ਅਫਸਰਾਂ ਨਾਲੋਜ ਲੈ ਆਵਾਂਗੇ ਸਾਰੀ ਗੱਲ ਕਾਰਵਾਈ ਕਰਾਂਗੇ ਜੋ ਵੀ ਕੁਝ ਹੋਇਆ ਉਹ ਕਰਾਂਗੇ ਪਰਚਾ ਦਰਜ ਮੇਰਾ ਜੀ ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ ਉਹ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜਿਹੜੀ ਲਿਆਂਦੀ ਜਾਊਗੀ ਕਾਰਵਾਈ ਚ ਕੋਰਟ ਚ ਇਹਨਾਂ ਦਾ ਕੋਰਟ ਚ ਚੱਲ ਰਿਹਾ ਉਹ ਕਿਹੋ ਦਾ ਰਹਿਣ ਵਾਲਾ ਆਪਣਾ ਇਹਦੇ ਘਰ ਵਾਲਾ ਕੋਰਟ ਖਾਲਸਾ ਦਾ ਰਹਿਣ ਵਾਲਾ ਜਿਸ ਦਾ ਨਾਮ ਜੀ ਦੱਸਿਆ ਜੀ ਜਿਹਦਾ ਨਾਮ ਮੰਗਦਰਾਮ ਆ ਸੰਨ ਆਫ ਸ਼ਾਮ ਸ਼ਾਮ ਰਾਜ ਲੱਭਨੇ ਕੰਮ ਤੋਂ ਕਰਿਆ ਆਂਦੀ ਸੀ ਰਾਤ ਨੂੰ 8:30 ਵਜੇ ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ